ਦਾ ਪ੍ਰੇਮ ਮਨਚੰਦਰ رپورਟਰ ਮੁੱਦਕੀ ਲਾਈਵ ਟਾਈਮ ਨਿਊਜ਼ ਅੱਜ ਅਸੀਂ ਉਹ ਜਗ੍ਹਾ ਦੇਖਣੇ ਆ ਸ਼ਹੀਦ ਗੰਜ ਗੁਰਦੁਆਰਾ ਜਿੱਥੇ 1845 ਵਿੱਚ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਜੰਗ ਹੋਈ ਸੀ ਇਹ ਉਹ ਗੁਰਦੁਆਰਾ ਇਸ ਗੁਰਦੁਦਾਰੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਬਣਾਇਆ ਗਿਆ ਜਿਸ ਗੁਰਦੁਆਰੇ ਤੇ ਅਸੀਂ ਖੜੇ ਆ ਅਸੀਂ ਸੰਗਤਾਂ ਨੂੰ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ ਇਹ ਉਹ ਗੁਰਦੁਆਰੇ ਛੀਂਦਾ ਦੀ ਯਾਦ ਦੇ ਵਿੱਚ ਜੋ ਬਣਾਇਆ ਗਿਆ ਸੀ ਅੱਜ ਅਸੀਂ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਾਉਣ ਜਾਂਦੇ ਆ ਜੀ

ਤੇਰੀ ਕੰਨ ਮੇਰਾ ਕੁਮਾਰੀ ਸ਼ਰਧਾ ਲਾਈ ਬਾਪੇ ਸ਼ਰਧਾ ਲਾਏ ਬਾਪੇ ਸ਼ਰਧਾ ਲਾਏ ਤਮੇ ਕੁੰਟ ਤੇ ਹੀ ਰੰਮਦੇ ਦਾ ਉਹ ਆਪਣੇ ਸ਼ਰਧਾ ਲਾਏ ਹੰਦੂਨੀ ਸੀ ਬਾਸਵਰ ਜੀ ਕੁੰਟ ਤੇ ਹੀ ਲਾਤਾ ਮਰਦੇ ਜੀ ਕੁਆਲਾ ਮੌਨ ਨਾਮੇ ਤੋ ਲਾ ਤੂ ਕੁਆਲਾ ਮੌਨ ਨਾਮੇ ਸ਼ੀਰਗੰਜਾ ਕਿਤੇ ਅੰਗਰੇਜ਼ਾਂ ਤੇ ਸਿੱਖਾਂ ਦੀ 1845 ਦੇ ਵਿੱਚ ਪਹਿਲੀ ਜੰਗ ਹੋਈ ਸੀ ਇਹ ਦੂਸਰੀ ਜੰਗ ਜਿਹੜੀ ਤੁਹਾਨੂੰ ਅਸੀਂ ਵਿਖਾਈ ਤੀਸਰੀ ਜੰਗ ਚੇਲਿਆਂ ਵਾਲੀ ਇਹ ਲੜਾਈ ਤੀਸਰੀ ਜੰਗ ਜੋ ਕਿ ਚੇਲਿਆਂ ਵਾਲੀ ਲੜਾਈ ਉਹ ਹਲੇ ਦੋ ਇਤਰਾਏ ਸੰਬੰਧਤ ਕੀ ਦੀ ਡੈਰੀ ਹੈ ਭਾਈ ਚਲ ਜੀ ਹਾਂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਸਥਾਨ ਤੇ ਪਿਆਰਿਓ ਆਪਾਂ ਖੜੇ ਆ ਇਹ ਉਹ ਪਾਵਨ ਪਵਿੱਤਰ ਧਰਤੀ ਹੈ ਸ਼ੇਰੇ ਪੰਜਾਬ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਸਮੇਂ ਜੈਸ ਟਾਈਮ ਤੇ ਸ਼ੇਰੇ ਪੰਜਾਬ ਦਾ ਸੂਰਜ ਅਸਤ ਹੋਣ ਦੇ ਕਿਨਾਰੇ ਸੀ ਉਸ ਸਮੇਂ ਮਹਾਰਾਜੇ ਦੇ ਚਲਾਣੇ ਤੋਂ ਬਾਅਦ ਅੰਗਰੇਜ਼ਾਂ ਨੇ ਖਾਲਸਾ ਰਾਜਵਾਲ ਨੂੰ ਜਦੋਂ ਆਪਣਾ ਮੂੰਹ ਕੀਤਾ ਹਮਲਾ ਕਰਨ ਦੀਆਂ ਤਿਆਰੀਆਂ ਕੀਤੀਆਂ ਤੇ ਜਿਹੜੀ ਸਭ ਤੋਂ ਪਹਿਲੀ ਜੰਗ ਸੀ ਉਹ ਮੋਦਕੀ ਦੀ ਧਰਤੀ ਤੇ ਹੋਈ ਸੀ ਜੀ ਦਾ ਮੁਕਾਬਲਾ ਖਾਲਸਾ ਫੌਜਾਂ ਨੇ ਡਟ ਕੇ ਮੋਦਕੀ ਦੇ ਮੈਦਾਨ ਦੇ ਵਿੱਚ ਕੀਤਾ ਸੀਗਾ ਡਟ ਕੇ ਦੁਸ਼ਮਣ ਦੇ ਨਾਲ ਲੋਹੇ ਨਾਲ ਲੋਹਾ ਲਿਆ ਸੀਗਾ ਇਹ ਉਹ ਪਾਵਨ ਧਰਤੀ ਹੈ ਜਿੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਜੰਗ ਹੋਈ ਫਸਟ ਐਗਲੋ ਸਿੱਖ ਵਾਰ ਇਦੇ ਵਿੱਚ ਕੀ ਸੀਗਾ ਜੀ ਸਿੰਘ ਬੜੀ ਚੜ੍ਹਦੀ ਕਲਾ ਦੇ ਨਾਲ ਬੜੀ ਬਹਾਦਰੀ ਨਾਲ ਬੜੀ ਸੂਰਮਗਤੀ ਦੇ ਨਾਲ ਲੜ ਕੇ ਸਿੰਘਾਂ ਨੇ ਸ਼ਹੀਦਾਂ ਪਾਈਆਂ ਤੇ ਇਹ ਜੰਗ ਜਿਹੜੀ ਸਿੱਖ ਕੌਮ ਖਾਲਸਾ ਫੌਜ ਜਿੱਤ ਗਈ ਸੀ ਪਰ ਜਿਹੜੇ ਆਗੂ ਸੀ ਤੇਜਾ ਸਿੰਘ ਤੇ ਲਾਲ ਸਿੰਘ ਵਰਗਿਆਂ ਦੀ ਗਦਾਰੀ ਕਰਕੇ ਉਹ ਅੰਗਰੇਜ਼ਾਂ ਦੇ ਨਾਲ ਇੱਕਮਿਕ ਹੋ ਗਏ ਸੀ ਰਲ ਗਏ ਸੀ ਰਲ ਕਰਕੇ ਉਹਨਾਂ ਨੇ ਸਿੱਖ ਫੌਜਾਂ ਨੂੰ ਖਾਲਸਾ ਫੌਜਾਂ ਨੂੰ ਧੋਖਾ ਦਿੱਤਾ ਤਾਂ ਕਰਕੇ ਜਿਹੜਾ ਇਹ ਉਹਨਾਂ ਅੰਗਰੇਜ਼ਾਂ ਦੇ ਪਾਲੇ ਦੇ ਵਿੱਚ ਜੰਗ ਚੱਲੀ ਗਈ ਸੀ ਇਸ ਪਾਵਨ ਪਵਿੱਤਰ ਸਥਾਨ ਤੇ ਫਿਰ ਬਾਬਾ ਸ਼ਵੇਗ ਸਿੰਘ ਬਾਬਾ ਬਾਬਾ ਭੋਲਾ ਸਿੰਘ ਤੇ ਬਾਬਾ ਅਮਰਜੀਤ ਸਿੰਘ ਉਹਨਾਂ ਨੇ ਮੁੱਢ ਵੱਜਿਆ ਇੱਥੇ ਲੰਮਾ ਸਮਾਂ ਸਵਾਮਾ ਕਰਕੇ ਜਿੰਨਾ ਸਥਾਨ ਤੁਸੀਂ ਦੇਖ ਰਹੇ ਹੋ ਦਰਸ਼ਨ ਕਰ ਰਹੇ ਹੋ ਬਾਬਾ ਗੁਰਦੀਪ ਸਿੰਘ ਦੀ ਇਹ ਸਾਰੇ ਜਿਹੜੇ ਮਹਾਪੁਰਖ ਨੇ ਜਿਨ੍ਹਾਂ ਨੇ ਇਹ ਪਾਵਨ ਸਥਾਨਾਂ ਦੀ ਸੇਵਾ ਕਰਵਾਈ ਕਾਰ ਸੇਵਾ ਕਰਵਾ ਕੇ ਇੱਥੇ ਅੰਗਰੇਜ਼ਾਂ ਤੇ ਸਿੱਖਾਂ ਦੀ ਯਾਦ ਦੇ ਵਿੱਚ ਮੁੱਢ ਵੱਜਿਆ ਇਹ ਜਿਹੜੀ ਧਰਤੀ ਹੈ ਇਹ ਧਰਤੀ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਸਾਨੂੰ ਸ਼ੌਕਤ ਦੇ ਨਾਲ ਸਮਾਗਮ ਹੁੰਦੇ ਨੇ ਬੜੀਆਂ ਦੂਰ ਗਰੇਡੇ ਤੋਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਨੇ ਆਪਣੀ ਭਾਵਨਾ ਦੇ ਨਾਲ ਸਤਿਗੁਰੂ ਜੀ ਦੇ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ ਇੱਥੇ ਹਰ ਸਾਲ 18 ਪੂਨੂ ਸੀਹੀ ਦੀ ਜੋੜ ਮੇਲਾ ਮਨਾਇਆ ਜਾਂਦਾ ਹੈ ਅੱਜ ਕੱਲ੍ਹ ਜੋੜ ਮੇਲੇ ਦੀਆਂ ਬਿਲਕੁਲ ਤਿਆਰੀਆਂ ਨੇ 31 ਦਸੰਬਰ ਨੂੰ ਸਾਨਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਕੇ ਪੰਜ ਪਿਆਰੇ ਪੰਜ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਨਗਰ ਕੀਰਤਨ ਸਜਣਗੇ ਅਤੇ ਪਿੰਡ ਲਹਾਮ ਨੂੰ ਜਾਣਗੇ ਇੱਕ ਤਰੀਕ ਨੂੰ ਨਗਰ ਕੀਰਤਨ ਪਿੰਡ ਮੋਦਕੀ ਵਿਖੇ ਜਾਣਗੇ ਤੇ ਤਿੰਨ ਦੋ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਣਗੇ ਨਾਲ ਦੀਵਾਨ ਸਜੇਗਾ ਇਨ੍ਹਾਂ ਸਮਾਗਮਾਂ ਦੇ ਵਿੱਚ ਪੰਥ ਦੇ ਮਹਾਨ ਢਾਡੀ ਕਬੀਸ਼ਰ ਜਥੇ ਗਿਆਨੀ ਅਮਰਜੀਤ ਸਿੰਘ ਸਭਰਾ ਉਹਨਾਂ ਦਾ ਕਬੀਸ਼ਰੀ ਜਥਾ ਭਾਈ ਮੇਜਰ ਸਿੰਘ ਲੋਈਆਂ ਉਹਨਾਂ ਦਾ ਢਾਡੀ ਜਥਾ ਤੇ ਕੌਮ ਦੇ ਮਹਾਨ ਪ੍ਰਚਾਰਕ ਨੌਜਵਾਨ ਭਾਈ ਗੁਰਸ਼ਰਨ ਸਿੰਘ ਹਲਕਲਾਂ ਵਾਲੇ ਜਾਗੋ ਲਹਿਰ ਉਹਨਾਂ ਦਾ ਜਥਾ ਜਿਹੜਾ ਤੀਸਰੇ ਦਿਨ ਹਾਜ਼ਰੀ ਭਰੇਗਾ ਤੇ ਨਾਲ ਪੀਵੋ ਪੌਲ ਖੰਡ ਧਾਰ ਹੋਏ ਜਨਮ ਸਹਿਇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਤੇਗਲਾ ਖੰਡੇ ਦੀ ਪੌਲ ਅਮਰਤ ਦਾ ਬਾਟਾ ਤਿਆਰ ਹੋਣਾ ਵੱਧ ਤੋਂ ਵੱਧ ਸੰਗਤਾਂ ਨੂੰ ਅਪੀਲ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਇਤਿਹਾਸ ਸਰਵਣ ਕਰੀਏ ਅਮਰਤ ਸ਼ਕੀਏ ਸਿੰਘ ਸਜੀਏ ਗੁਰੂ ਵਾਲੇ ਬਣੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹੋ ਗਿਆ ਜੀ